ਦਸੰਬਰ ਦੇ ਅਖੀਰ ਤੇ 2025 ਦੇ ਵਿੱਚ ਜੋ 2015 ਦੇ ਵਿੱਚ ਵੱਖ-ਵੱਖ ਥਾਵਾਂ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਹੋਈਆਂ ਉਹਦੇ ਜਿਹੜੇ ਕੇਸ ਪਹਿਲਾਂ ਫਰੀਦਕੋਟ ਸੀ ਬਠਿੰਡੇ ਸੀ ਜਾਂ ਮੋਗੇ ਸੀ ਉਹ ਜਿਹੜੇ ਕੇਸ ਇਥੋਂ ਚੱਲਦੇ ਸੀ ਤੇ ਦਸੰਬਰ ਦੇ ਅਖੀਰ ਦੇ ਉੱਤੇ ਉਹਦੀ ਤਰੀਕ ਪਈ ਮੇਰੀ ਸੀਨੀਅਰ ਵਕੀਲ ਸਰਦਾਰ ਐਚ ਐਸ ਫੂਲਕਾ ਸਾਹਿਬ ਦੇ ਨਾਲ ਵੀ ਗੱਲਬਾਤ ਹੋਈ ਉਹ ਜਿਹੜੇ ਕੇਸ ਹੀ ਪੰਜਾਬ ਤੋਂ ਆਪਾਂ ਸਭ ਜਾਣਦੇ ਆਂ ਭਈ ਟਰਾਂਸਫਰ ਕਰਕੇ ਬਾਹਰ ਭੇਜਣ ਦੀ ਗੱਲ ਚੱਲੀ ਫੂਲਕਾ ਸਾਹਿਬ ਉਹਨਾਂ ਕੇਸਾਂ ਦੇ ਵਿੱਚ ਪੇਸ਼ ਹੋਏ ਔਰ ਹਾਈ ਕੋਰਟ ਨੇ ਆਪਣੀ ਇੱਕ ਜੱਜਮੈਂਟ ਦਿੱਤੀ ਭਈ ਪੰਜਾਬ ਦੇ ਵਿੱਚ ਕਿਉਂਕਿ ਮਾਹੌਲ ਖਰਾਬ ਹੈ ਇਸ ਕਰਕੇ ਜਿਹੜੇ ਡੇਰਾ ਪ੍ਰੇਮੀਆਂ ਦੇ ਕੇਸ ਆ ਬੇਅਦਬੀ ਨਾਲ ਸੰਬੰਧਤ ਇਹ ਸਾਰੇ ਦੇ ਸਾਰੇ ਪੰਜਾਬ ਤੋਂ ਬਾਹਰ ਤਬਦੀਲ ਕੀਤੇ ਜਾਣ ਤੇ ਫੂਲਕਾ ਸਾਹਿਬ ਜਿਹੜੇ ਬੰਦੇ ਪੀੜਤਾ ਉਹਨਾਂ ਵੱਲੋਂ ਫਿਰ ਸੁਪਰੀਮ ਕੋਰਟ ਦੇ ਵਿੱਚ ਪੇਸ਼ ਹੋਏ ਔਰ ਕਾਫੀ ਵਾਰੀ ਉਹ ਪੇਸ਼ ਹੋਏ ਪਰ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਉੱਥੇ ਪੇਸ਼ ਨਹੀਂ ਹੋਇਆ ਫੂਲਕਾ ਸਾਹਿਬ ਨੇ ਆਪ ਕੋਸ਼ਿਸ਼ ਕਰਕੇ ਪਹਿਲਾ ਸਤੰਬਰ ਦੇ ਵਿੱਚ 2025 ਫਿਰ ਅਕਤੂਬਰ 2025 ਉਹਨਾਂ ਕੇਸਾਂ ਦੇ ਉੱਤੇ ਸੁਪਰੀਮ ਕੋਰਟ ਤੋਂ ਸਟੇ ਦਵਾਇਆ ਇਥੇ ਮੈਂ ਦੱਸ ਦੇਣਾ ਚਾਹੁੰਦਾ ਵੀ ਇਹ ਕਿਹੜੇ ਕੇਸ ਆ 2015 ਦੇ ਵਿੱਚ ਜਿਹੜੀ ਧਨਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਜੇ ਪਾਤਸ਼ਾਹ ਦੀ ਬਰਗਾੜੀ ਦੇ ਵਿੱਚ ਬੇਅਦਬੀ ਹੁੰਦੀ ਆ ਔਰ ਇਹ ਕੇਸ ਜਿਹੜੇ ਰਜਿਸਟਰ ਹੁੰਦੇ ਆ ਉਹਦੇ ਤੋਂ ਬਾਅਦ ਕੁਝ ਸਾਲ ਪਹਿਲਾਂ ਜਿਹੜਾ ਪ੍ਰਦੀਪ ਕਲੇਰ ਆ ਜਿਹੜਾ ਘਡੇਰਾ ਪ੍ਰੇਮੀ ਉਹਨੂੰ ਫੜਿਆ ਗਿਆ ਔਰ ਉਹਨੇ ਕੋਰਟ ਦੇ ਵਿੱਚ ਕਿਹਾ ਵੀ ਮੈਂ ਮਤਲਬ ਸਾਰਾ ਸੱਚ ਦੱਸਦਾ ਹਾਂ ਔਰ ਉਹਦੇ ਵਿੱਚ ਉਹਨੇ ਕਿਆ ਪੀਏ ਜੜੀਆਂ ਵੀ ਬੇਦਬੀਆਂ ਹੋਈਆਂ ਇਹ ਹਨੀਪਰੀਤ ਦੇ ਕਹਿਣ ਤੇ ਤੇ ਡੇਰਾ ਜਿਹੜਾ ਮੁਖੀ ਆ ਉਹਦੇ ਕਹਿਣ ਦੇ ਉੱਤੇ ਹੋਈਆਂ ਉਹਦੇ ਵਿੱਚ ਉਹਨੇ ਕੁਝ ਬੰਦਿਆਂ ਦੇ ਜਿਹੜੇ ਨਾਮ ਅਹੀਂ ਉਹ ਵੀ ਲੈ ਤੋ ਪ੍ਰਦੀਪ ਕਲੇਰ ਇਸ ਮਾਮਲੇ ਦੇ ਵਿੱਚ ਸਰਕਾਰੀ ਗਵਾਹ ਵੀ ਬਣਿਆ ਪਰ ਅੱਜ ਤੱਕ ਇੱਕ ਤਾਂ ਪੰਜਾਬ ਸਰਕਾਰ ਨੇ ਅਜੇ ਤੱਕ ਹਨੀਪਰੀਤ ਨੂੰ ਅਰੈਸਟ ਨਹੀਂ ਕੀਤਾ ਪੰਜਾਬ 'ਚ ਨਹੀਂ ਲਿਆਂਦਾ ਜਦੋਂ ਕਿ ਉਹਦੇ ਖਿਲਾਫ ਕੇਸ ਦਰਜ ਆ ਬੇਦਬੀ ਦਾ ਜਿਹੜਾ ਡੇਰਾ ਮੁਖੀ ਆ ਗੁਰਮੀਤ ਰਾਮ ਰੀਮ ਉਹਨੂੰ ਰੈਸਟ ਕਰਕੇ ਪੰਜਾਬ ਦੇ ਵਿੱਚ ਨਹੀਂ ਲਿਆਂਦਾ ਔਰ ਜਦੋਂ ਹਰਿਆਣੇ ਨੇ ਕਿਹਾ ਵੀ ਬੀ ਇਹਨੂੰ ਉੱਥੇ ਜਾਣ ਨੂੰ ਇਹਦੇ ਨੂੰ ਖਤਰਾ ਪਰ ਸਰਕਾਰ ਨੇ ਉਹਦੇ ਕੋਈ ਪਰਵਾਹੀ ਨਹੀਂ ਕੀਤੀ ਤਾਂ ਮੇਰਾ ਸਵਾਲ ਪੰਜਾਬ ਸਰਕਾਰ ਨੂੰ ਸਿੱਧਮ ਸਿੱਧਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਮਸਲੇ ਦੇ ਉੱਤੇ ਬੜੀ ਗੱਲਬਾਤ ਪਹਿਲਾਂ ਵੀ ਚੱਲੀ ਅੱਜ ਵੀ ਆ ਤਾਂ ਜਿਹੜਾ ਇਹ ਬਰਗਾੜੀ ਬੇਅਦਬੀ ਹੋਈ ਪ੍ਰਦੀਪ ਕਲੇਰ ਦੀ ਉਹਦੇ ਵਿੱਚ ਕੋਰਟ ਦੇ ਵਿੱਚ ਗਵਾਹੀ ਫੇਰ ਉਹਨੇ ਹਾਨੀਪਰੀਦ ਦਾ ਨਾਮ ਲਿਆ ਪਰ ਅਜੇ ਤੱਕ ਪੰਜਾਬ ਸਰਕਾਰ ਦੀ ਕੀ ਮਜਬੂਰੀ ਆ ਕਿ ਉਹਨੇ ਜਿਹੜਾ ਡੇਰਾ ਮੁਖੀ ਆ ਤੇ ਹਾਨੀਪਰੀ ਤੋਂ ਉਹਨੂੰ ਗ੍ਰਿਫਤਾਰ ਕਰਕੇ ਪੰਜਾਬ ਚ ਨਹੀਂ ਲੰਦਾ ਦੂਜਾ ਜਦੋਂ ਪੰਜਾਬ ਤੋਂ ਕੇਸ ਤਬਦੀਲ ਕਰਕੇ ਦੂਜੇ ਪਾਸੇ ਲਿਜਾਏ ਜਾ ਰਹੇ ਆ ਔਰ ਪੰਜਾਬ ਸਰਕਾਰ ਦਾ ਕੋਈ ਸੀਨੀਅਰ ਵਕੀਲ ਪੇਸ਼ ਹੀ ਨਹੀਂ ਹੋ ਰਿਹਾ ਫੁਲਕਾ ਸਾਹਿਬ ਹੋ ਰਿਹਾ ਔਰ ਜੇ ਪੰਜਾਬ ਸਰਕਾਰ ਦਾ ਵਕੀਲ ਉੱਥੇ ਪੇਸ਼ ਨਹੀਂ ਹੋਊਗਾ ਇਹ ਕੇਸ ਬੇਅਦਬੀ ਦੇ ਸਾਰੇ ਪੰਜਾਬ ਤੋਂ ਬਾਹਰ ਗਲ ਜਾਣੇ ਆ ਇਹਦੇ ਵਿੱਚ ਨੁਕਸਾਨ ਕਿਹਦਾ ਤੋ ਪੰਜਾਬ ਸਰਕਾਰ ਜਿਹੜੀ ਆਪਣੀ ਨੀਤੀ ਬਦਲੇ ਕਿਉਂਕਿ ਜਦੋਂ ਜਿਹੜੇ ਸੰਧਵਾਵਾ ਸਪੀਕਰ ਇਹਨਾਂ ਨੇ ਵੀ ਵਾਰ-ਵਾਰ ਕਿਹਾ ਹੈ ਵੀ ਬੇਅਦਬੀ ਦਾ ਇਨਸਾਫ 24 ਘੰਟਿਆਂ ਚ ਦੇਵਾਂਗੇ ਇਨਸਾਫ ਕਿੱਥੇ ਆ ਔਰ ਕਿਉਂ ਨਹੀਂ ਦਿੱਤਾ ਤੋ ਅਕਾਲ ਤੱਕ ਸਾਬ ਤੇ ਸਾਰਾ ਮਸਲਾ ਵਾਝ ਤੇ ਆਪਾਂ ਵਿਚਾਰ ਵੀ ਕਰ ਰਹੇ ਆ ਔਰ ਸਬੰਧਤ ਧਿਰਾਂ ਨੂੰ ਪੁੱਛਿਆ ਜਾ ਸਕਦਾ ਵੀ ਤੁਸੀਂ ਇਹ ਮਾਮਲੇ ਤੇ 2015 ਦਾ ਜਿਹੜਾ ਬਰਗਾੜੀ ਦਾ ਬੇਅਦਬੀ ਕੇਸ ਆ ਇਹਦੇ ਵਿੱਚ ਜਿਹੜੇ ਦੋਸ਼ੀ ਉਹਨਾਂ ਨੂੰ ਅਜੇ ਤੱਕ ਪੰਜਾਬ ਦੇ ਵਿੱਚ ਨਹੀਂ ਲਿਆਂਦਾ ਤੇ ਉੱਤੇ ਤੁਸੀਂ ਕੀ ਕੀਤਾ ਫਿਰ ਇਹ ਕੇਸ ਪੰਜਾਬ ਤੋਂ ਬਾਹਰ ਤਬਦੀਲ ਹੋ ਰਾਇਆ ਫੂਲਕਾ ਸਾਹਿਬ ਲੜ ਰਾਇਆ ਤੇ ਪੰਜਾਬ ਸਰਕਾਰ ਕਿਉਂ ਨਹੀਂ ਲੜਦੀ ਜਦੋਂ ਹਾਈ ਕੋਰਟ ਇਹ ਕਹਿ ਰਹੀ ਪੰਜਾਬ ਦਾ ਮਾਹੌਲ ਖਰਾਬ ਆ ਤੇ ਪੰਜਾਬ ਸਰਕਾਰ ਉਹਨੂੰ ਕਾਊਂਟਰ ਕਿਉਂ ਨਹੀਂ ਕਰ ਰਹੀ ਇਹ ਪੰਜਾਬ ਨੂੰ ਬਦਨਾਮ ਕਰ ਰਿਆ ਦੂਜੀ ਗੱਲ ਉਹਨਾਂ ਹੀ ਸਮਿਆਂ ਦੇ ਵਿੱਚ 2000 ਤੇ 17 ਦੇ ਵਿੱਚ ਇੱਕ ਆਪਣਾ ਮੋੜ ਮੋੜ ਦੇ ਵਿੱਚ ਅੱਤਵਾਦੀ ਬੰਬ ਧਮਾਕਾ ਹੋਇਆ ਉਹਨੂੰ ਅੱਤਵਾਦੀ ਘਟਨਾ ਹੀ ਕਵਾਂਗੇ ਉਹਦੇ ਵਿੱਚ ਜਿਹੜੇ 7 ਬੰਦੇ ਸੀ ਉਹਦੇ ਚ 5 ਬੱਚੇ ਸੀ ਤੇ 7 ਜਿਹੜੇ ਆ ਉਹ ਟੋਟਲ 7 ਸੀ ਉਹ ਜਿਹੜੇ ਬੰਦੇ ਸੀ ਉਹ ਇੱਥੇ ਚੜ੍ਹਾਈ ਕਰ ਗਏ ਉਹਨਾਂ ਦੇ ਨਾਂ ਹੀ ਵਰਖਾ ਰਾਣੀ ਅੰਕੁਸ਼ ਸਿੰਘਲਾ ਰਿਪਨਦੀਪ ਸਿੰਘ ਸੌਰਵ ਸਿੰਘਲਾ ਜੱਪ ਸਿਮਰਨ ਸਿੰਘ ਅਸ਼ੋਕ ਕੁਮਾਰ ਹਰਪਾਲ ਸਿੰਘ ਪਾਲੀ ਇਹ ਜਿਹੜੇ ਬੰਦੇ ਸੀ ਉੱਥੇ ਵਿਚਾਰੇ ਮਾਰੇ ਗਏ ਇਹਦੇ ਵਿੱਚੋਂ ਜਿਹੜਾ ਰਿਪਨਦੀਪ ਸਿੰਘ ਹੀ ਇਹ ਛੋਟਾ ਜਿਹਾ ਬੱਚਾ ਹੈ ਾਰੇ ਮੌੜ ਪਿੰਡ ਦੇ ਨੇੜੇ ਰਹਿੰਦਾ ਸੀ ਤੇ ਮੌੜ ਪਿੰਡ ਤੋਂ ਉਹਨਾਂ ਨੇ ਮੌੜ ਤਾਂ ਲਿਆਂਦਾ ਸੀ ਵੀ ਕਿ ਚੰਗੇ ਸਕੂਲ ਬੱਚੇ ਨੂੰ ਪੜ੍ਹਾ ਲਾਂਗੇ ਮੈਂ ਇਹਨਾਂ ਸਬੰਧਤ ਪਰਿਵਾਰਾਂ ਨੂੰ ਪਿਛਲੇ ਦਿਨਾਂ ਤੇ ਮਿਲਿਆ ਸੀ ਮਹੀਨੇ 'ਚ ਇਹ ਪਰਿਵਾਰਾਂ ਨੇ ਰਿਪਨਦੀਪ ਸਿੰਘ ਦਾਗੇ ਤੱਕ ਪਰਿਵਾਰ ਨੇ ਜਿਹੜਾ ਬਸਤਾ ਦਾ ਕਿਤਾਬਾਂ ਵਾਲਾ ਬੈਗ ਉਹ ਸੰਭ ਕੇ ਰੱਖਿਆ ਆ ਉਹ ਬੈਗ ਨੂੰ ਵੇਖ ਕੇ ਰੋਂਦੇ ਆ ਔਰ ਇਸ ਘਟਨਾ ਨੂੰ ਉਸ ਵੇਲੇ ਜਿਹੜੇ ਖਟੜਾ ਸਾਹਿਬ ਹੀ ਇਹਨਾਂ ਨੇ ਅੱਤਵਾਦੀ ਘਟਨਾ ਵੀ ਕਿਹਾ ਤੇ ਕਿਹਾ ਵੀ ਇਹਦੀਆਂ ਤਾਰਾ ਡੇਰਾ ਸਿਰਸਾ ਦੇ ਨਾਲ ਜੁੜੀਆਂ ਆ ਇਹ ਐਨਆਈਏ ਦੀ ਜਿਹੜੀ ਟੀਮ ਹੀ ਉਹਨੇ ਵੀ ਜਾਂਚ ਇਹਦੀ ਕੀਤੀ ਪਰ ਅੱਜ ਤੱਕ ਇਹ ਜਿਹੜੀ ਸਾਡੀ ਪੰਜਾਬ ਸਰਕਾਰ ਆ ਇਹਨਾਂ ਨੇ ਉਹ ਜਿਹੜੇ ਦੋਸ਼ੀ ਆ ਜਿਨ੍ਹਾਂ ਦੇ ਪਰਚੇ ਦਰਜ ਹੋਏ ਇਹਨਾਂ ਨੂੰ ਗ੍ਰਿਫਤਾਰ ਹੀ ਨਹੀਂ ਕੀਤਾ ਸੱਤ ਬੰਦਿਆਂ ਦਾ ਉੱਥੇ ਜਿਹੜੇ ਬੰਦੇ ਜਿਹੜੇ ਉੱਥੇ ਮਾਰੇ ਗਏ ਰਿਪਨਦੀਪ ਸਿੰਘ ਛੋਟਾ ਜਿਹਾ ਪਚੰਗੀ ਹੀ ਇੱਕ ਬੱਚਾ ਸੀ ਉਹਦਾ ਬੈਗ ਅਜੇ ਤੱਕ ਮਾਪਿਆਂ ਨੇ ਸੰਭਿਆ ਬੈਗ ਵੇਖ ਕੇ ਰੋਂਦੇ ਆ ਔਰ ਇਹਨਾਂ ਬੰਦਿਆਂ ਦੇ ਜਿਹੜੇ ਦੋਸ਼ੀ ਆ ਔਰ ਕਿਉਂਕਿ ਉਹ ਵੇਲੇ ਖਟੜੇ ਕਮਿਸ਼ਨ ਦੀ ਜਿਹੜੀ ਰਿਪੋਰਟ ਹੀ ਉਹਦੇ ਵਿੱਚ ਇਹੋ ਹੀ ਹੈਗਾ ਸੀ ਕਿ ਇਹਦੀਆਂ ਤਾਰਾਂ ਜਿਹੜੀਆਂ ਵਾਂ ਇਹ ਡੇਰਾ ਸਿਰਸਾ ਦੇ ਨਾਲ ਜੁੜੀਆਂ ਉਹ ਬੰਦੀ ਅਜੇ ਤੱਕ ਨਹੀਂ ਫੜੇਗਾ ਤਾਂ ਪੰਜਾਬ ਸਰਕਾਰ ਸਬੰਧਤ ਲੋਕਾਂ ਨੂੰ ਨਿਆਂ ਕਿਉਂ ਨਹੀਂ ਦਿੰਦੀ